ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਬੱਬੇ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਤੁਸੀਂ ਸਾਰੇ ਜਾਣਦੇ ਹੋ ਕੈਪਟਨ ਮਾਲੀ ਬਾਈ ਬੱਬੇ ਕੋਲ ਹੀ ਆ। ਜੇ ਕਿਸੇ ਵੀਰ ਨੇ ਸੀਮਨ ਲੈਣਾ ਹੋਵੇ ਜਾਂ ਕ੍ਰੋਸ ਕਰਾਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਜੀ।
ਨੇੜੋਂ ਵਿਖਾ ਦੇ।
ਹਰ ਵਕਤ ਅਵੇਲੇਬਲ ਹੁੰਦੇ ਆ ਜੀ ਸੀਮਨ। ਬਾਕੀ ਮੇਲਿਆਂ ਦਾ ਜੇਤੂ ਆ, ਤੁਹਾਨੂੰ ਸਭ ਨੂੰ ਪਤਾ ਹੀ ਆ ਜੀ। ਅੱਜ ਇੱਕ ਐਨੀਮਲ ਬਾਈ ਦਾ ਸੇਲ ਆ, ਨੀਲੀ ਰਾਵੀ ਦੀ ਮੱਝ, ਸਪੈਸ਼ਲ ਨੀਲੀ ਰਾਵੀ ਦੇ ਕੰਮ ਕਰਦੇ ਆ ਬਾਈ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕਿੰਨਵਾਂ ਸੂਆ, ਕੀ ਦੁੱਧ ਵਾ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਮੇਰਾ ਦਵਿੰਦਰ ਸਿੰਘ ਬੱਬਾ ਨਾਂ ਜੀ, ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ। ਠੀਕ ਆ, ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਨਾਲ ਦੀ ਨਾਲ ਹੀ ਹੋ ਗਈ।
ਠੀਕ ਆ ਜੀ। ਅੱਜ ਇੱਕ ਮੱਝ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹਦਾ ਜੀ ਦੂਜੇ ਸੂਏ ਸੂਈ ਵੀ ਇਹ, ਤੇ ਇਹ ਆਪਾਂ ਖਰੀਦੀ ਹੈ ਇਹ।
ਠੀਕ ਆ ਜੀ।
ਤੇ ਹਾਂ, ਅਹ ਇੱਕ ਦਿਨ ਹੀ ਹੋਇਆ ਸੀ ਸੂਈ ਨੂੰ, ਅੱਜ ਪੰਜ ਦਿਨ ਹੋ ਗਏ ਇਹਨੂੰ ਸੂਈ ਨੂੰ, ਤੇ ਬਾਰਾਂ ਕਿਲੋ ਬੋਲਾ ਤਿਆਰ ਹੈ ਜੀ।
ਸੂਈ ਸਵਾਈ ਵੀ। ਠੀਕ ਹੈ ਜੀ। ਠੀਕ ਹੈ ਜੀ। ਤਿਆਰ ਆ ਇਸ ਵਕਤ।
ਹਾਂ, ਮੰਨ ਕੇ ਚੱਲੋ ਅੱਜ ਆਪਾਂ ਸਵੇਰ ਪੰਜ ਵਜੇ ਚੋਈ ਸੀ, ਤੇ ਪੰਜ ਕੁ ਦਾ ਹੀ ਤਕਰੀਬਨ ਟਾਈਮ ਪੰਜ ਕੁ ਦਾ ਹੀ ਹੋਣਾ ਹੈ।
ਹਾਂਜੀ।
ਤੇ ਜਦੋਂ ਮਰਜ਼ੀ ਸਵੇਰ ਪੰਜ ਵਜੇ ਬੰਦਾ ਚੋ ਸਕਦਾ ਇਹਨੂੰ, ਟਾਈਮ ਤੋਂ ਟਾਈਮ ਚੋ ਸਕਦਾ,
ਪੰਜ ਵੱਜ ਗਿਆ, ਦੇਖ ਸਕਦੇ ਹੋ। ਟਾਈਮ ਤੋਂ ਟਾਈਮ ਚੋ ਸਕਦਾ। ਅੱਜ ਬਾਰਾਂ ਕਿਲੋ ਤਿਆਰ ਆ ਜੀ।
ਤਿਆਰ ਹੈ ਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਜੀ ਹੁਣ ਬਾਰਾਂ ਕਿਲੋ ਦਾ ਬੋਲਾ ਤਿਆਰ ਹੈ, ਤੁਹਾਨੂੰ ਪਤਾ ਹੀ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਇੱਥੇ ਤਾਂ ਦੇਊਗੀ, ਤੇ ਲੇਵੇ ਦੀ ਮਾਤਰ ਤਾਂ ਤੁਸੀਂ ਵਿਖਾ ਹੀ ਦੇਣੀ ਹੈ।
ਜਾਊਗੀ ਜੀ। ਠੀਕ ਆ ਜੀ। ਤੇ ਬੱਚਾ ਕੀ ਆ ਬਾਈ ਮਗਰ?
ਇਹ ਬੱਚਾ ਕੱਟਾ ਜੀ, ਸਰਕਾਰੀ ਸੀਮਨ ਦਾ ਜੀ।
ਮਗਰ ਕੱਟਾ ਜੀ, ਸਰਕਾਰੀ ਸੀਮਨ ਦਾ, ਦੇਖ ਸਕਦੇ ਹੋ।
ਹਾਂਜੀ, ਅੱਖਾਂ ਔਖਾ ਪਿਓਰ ਹੈ ਜੀ ਪੂਰਾ।
ਤੋਰ ਕੇ ਦਿਖਾ ਦਿਓ ਜੀ ਮੱਝ।
ਹਾਂਜੀ, ਬੋਲੇ।
ਬਾਈ ਦੱਸਦਾ ਇਹ ਦੂਜੇ ਸੂਏ ਸੂਈ ਆ ਜੀ, ਪੰਜ ਕੁ ਦਿਨ ਹੋ ਗਏ ਸੂਈ ਨੂੰ। ਬਾਰਾਂ ਕਿਲੋ ਬੋਲਾ ਨੈਟ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਰ ਟਾਈਮ ਚਵਾਈ ਕਰ ਲਓ, ਚਾਹੇ ਛੇ ਟਾਈਮ ਚਵਾਈ ਕਰ ਲਓ। ਬਾਕੀ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਾਂਗੇ, ਥਣਾ ਵਗੈਰਾ ਦੀ ਪ੍ਰੋਪਰ ਓਕੇ ਆ। ਹਵਾਨਾ ਕਰਮ ਵਾਲੀ ਦਾ ਤੁਸੀਂ ਦੇਖ ਸਕਦੇ ਹੋ, ਪੂਰਾ ਟੌਪ ਦਾ ਹਵਾਨਾ। ਲੈ ਜਾ ਵੀਰੇ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ। ਥਣਾ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ ਚਾਰੇ ਥਣ, ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ, ਦੇਖ ਸਕਦੇ ਹੋ ਤੁਸੀਂ। ਐਨ ਗੱਠ ਵਾਂਗੂ ਵਿੱਥੀ ਤੇ ਲੱਗੇ ਬਾਈ। ਥਣਾ ਦੀ ਪ੍ਰੋਪਰ ਓਕੇ ਆ ਜੀ।
ਬਾਈ ਆਪਾਂ ਧਾਰਾਂ ਮਾਰ ਕੇ ਵੀ ਵਿਖਾਉਣੀਆਂ ਫੋਨ ਦੇ ਵਿੱਚ, ਕਿਸੇ ਚੋਂ ਮੰਨ ਕੇ ਚੱਲੋ ਭੂਰ ਛਿੱਟਾ ਤੇ ਐਂ ਵੀ ਬੰਦਾ ਮੰਗਾ ਲੂਗਾ, ਗਾਰੰਟੀ ਫੁੱਲ ਹੋਊਗੀ ਭੂਰ ਛਿੱਟੇ ਦੀ।
ਤੇ ਸੀਲ ਸਾਊ ਵੀ ਠੀਕ ਆ ਜੀ। ਹਾਂਜੀ, ਠੀਕ ਆ, ਭੂਰ ਛਿੱਟੇ ਦੀ ਆਪਣੀ ਗਾਰੰਟੀ ਆ ਜੀ, ਸੀਲ ਸਾਊ ਦੀ ਪੂਰੀ ਗਾਰੰਟੀ ਹੈ।
ਹਾਂਜੀ ਹਾਂਜੀ ਹਾਂਜੀ,
ਬਾਕੀ ਤੁਸੀਂ ਹਵਾਨਾ ਕਰਮ ਵਾਲੀ ਦਾ ਵੇਖ ਸਕਦੇ ਹੋ, ਪੂਰਾ ਟੌਪ ਦਾ ਹਵਾਨਾ ਜੀ। ਬਾਰਾਂ ਕਿਲੋ ਤਿਆਰ ਆ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ, ਤੇ ਚੌਦਾਂ ਪੰਦਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਮੱਝ ਨੂੰ, ਕਿਉਂਕਿ ਜਾਤ ਬਰੀਡ ਦੀ ਚੰਗੀ ਆ, ਹੈਵੀ ਬੋਡੀ weight ਦੀ, ਚੰਗੇ ਕੱਦ ਕਾਠ ਦੀ। ਧਾਰਾ ਮਾਰ ਕੇ ਦਿਖਾ ਦਿਓ ਜੀ।
ਧਾਰਾਂ ਮੈਂ
ਆਜੋ ਜੀ, ਤੁਹਾਨੂੰ ਧਾਰਾ ਮਾਰ ਕੇ ਪ੍ਰੋਪਰ ਥਣ ਚੈੱਕ ਹੀ ਕਰਵਾ ਦਾਂਗੇ।
ਲੇਵਾ ਪਿੱਛੋਂ ਸਵਾਰ ਕੇ ਵਿਖਾ ਦਿਓ ਜੀ। ਲੇਵਾ ਸਵਾਰ ਕੇ ਵਿਖਾਇਆ ਜੀ ਆਪਣਾ।
ਦੇਖ ਸਕਦੇ ਹੋ ਹਵਾਨਾ ਤੁਸੀਂ ਪੂਰਾ ਟੌਪ ਦਾ ਹਵਾਨਾ।
ਇਹ ਟਾਈਮ ਤੋਂ ਟਾਈਮ ਹੈ ਜੀ, ਪੰਜ ਵਜੇ ਦੂਜਾ ਮੰਨ ਕੇ ਚੱਲੋ। ਹਾਂ।
ਤੜਕੇ ਵੀ ਪੰਜ ਵਜੇ ਚੋਈ ਸੀ ਤੇ ਹੁਣ ਵੀ ਚਵਾਈ ਦਾ ਟਾਈਮ ਪੰਜ ਵਜੇ ਦਾ ਹੀ ਹੈ ਜੀ।
ਹਾਂਜੀ ਵਿਖਾ।
ਕੋਈ ਵੀਰ ਤਸੱਲੀ ਆਪਦਾ ਟਾਈਮ ਟੂ ਟਾਈਮ ਚੋ ਕੇ ਕਰ ਸਕਦਾ ਹੈ ਜੀ। ਜਿੰਨਾ ਬਾਈ ਨੇ ਦੱਸਿਆ ਦੁੱਧ ਤਿਆਰ ਹੋਊਗਾ ਜੀ। ਬਾਕੀ ਥਣਾਂ ਦੀ ਪ੍ਰੋਪਰ ਓਕੇ ਆ, ਕਿਉਂਕਿ ਧਾਰਾ ਮਾਰ ਕੇ ਤੁਹਾਨੂੰ ਤਾਂ ਦਿਖਾ ਰਹੇ ਆ, ਕਈ ਵਾਰ ਕਿਸੇ ਵੀਰ ਨੇ ਦੂਰੋਂ ਨੇੜੋਂ ਆਉਣਾ ਹੁੰਦਾ ਤਾਂ ਤਸੱਲੀ ਪਹਿਲਾਂ ਹੋਈ ਚੰਗੀ ਹੁੰਦੀ ਹੈ ਜੀ।
ਚਲੋ
ਪੋਲੀ ਆ ਬਾਈ ਚਵਾਈ ਪੂਰੀ।
ਆਇਆ ਤੁਹਾਡੇ ਅੱਖਾਂ।
ਬਾਕੀ ਤੁਹਾਨੂੰ ਥਣ ਚੈੱਕ ਕਰਵਾ ਦਿੰਨੇ ਆ ਜੀ, ਕੱਲਾ ਕੱਲਾ ਥਣ ਇੱਕ ਨੰਬਰ ਚਵਾਈ ਪੋਲੀ ਆ, ਕੋਈ ਭੂਰ ਛਿੱਟਾ ਨਹੀਂ। ਦੂਸਰੇ ਵੀ ਦੋਨੋਂ ਦਿਖਾ ਦਿਓ। ਇੱਕ ਰਹਿ ਗਿਆ ਜੀ, ਉਹ ਵੀ ਦਿਖਾ ਦਿਓ। ਦੇਖ ਸਕਦੇ ਹੋ ਪੂਰੀ ਵਧੀਆ ਚਵਾਈ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ, ਚਾਹੇ ਜਵਾਕ ਚੋਈ ਜਾਣ ਜੀ।
ਹਾਂ,
ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ ਜੀ।
ਮੁੱਲ ਫੋਨ ਤੇ ਹੀ ਕਰ ਲਾਂਗੇ ਜੀ। ਹਾਂਜੀ,
ਮੁੱਲ ਬਾਈ ਫੋਨ ਤੇ ਹੀ ਕਰਨਗੇ। ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਦੁੱਧ ਕੋਈ ਦੋ ਡੰਗ ਚੋ ਲਵੇ, ਤਿੰਨ ਡੰਗ ਚੋ ਲਵੇ।
ਠੀਕ ਆ ਜੀ, ਦੁੱਧ ਤਿਆਰ ਨੈਟ ਤਿਆਰ ਹੋਊਗਾ ਜੀ।
ਹਾਂਜੀ, ਦੁੱਧ ਇੱਥੇ ਤਾਂ ਜੀ ਇੰਨੇ ਦੇ ਦੁੱਧ ਦੀ ਫੁੱਲ ਗਾਰੰਟੀ ਆਪਾਂ ਜਿੰਨਾ ਬੋਲਾ ਹੈਗਾ।
ਠੀਕ ਆ ਜੀ, ਸੇਵਾ ਦਾ ਜੀ।
ਗਾਂਹ ਹੁਣ ਮੰਨ ਕੇ ਚੱਲੋ ਅਗਲੇ ਦਾ ਆਪਦੀ ਸੇਵਾ ਤੇ ਹੈਗਾ ਜੀ।
ਯਾਨੀ ਆਪਣੇ ਘਰੇ ਕਿੰਨਾ ਟਾਈਮ ਚੋ ਸਕਦਾ ਜੀ?
ਇਹਨੂੰ ਮੰਨ ਕੇ ਚੱਲੋ ਜੀ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਹਾਂ ਚੋ ਸਕਦਾ।
ਆਪਣੇ ਘਰੇ ਚੋ ਸਕਦਾ ਜੀ। ਤਸੱਲੀ ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਜਿੰਨਾ ਦੁੱਧ ਦੱਸਿਆ ਓਨਾ ਤਿਆਰ ਹੋਊਗਾ। ਅੱਗੇ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੋ
ਜਾਣੀ ਹਵਾਨੇ ਦੇ ਹਿਸਾਬ ਨਾਲ ਦੁੱਧ ਜ- ਇੰਨਾ ਦੇ ਦੇਣੇ ਨੇ ਚੌਦਾਂ ਤੇ ਪੰਦਰਾਂ ਦੇ ਵਿੱਚ।
ਚੌਦਾਂ ਪੰਦਰਾਂ ਕਿਲੋ ਦਾ ਦੇ ਹੀ ਦੇਣਾ, ਕਿਉਂਕਿ ਢਾਂਚਾ ਚੰਗਾ ਜੀ, ਹਵਾਨਾ ਚੰਗਾ, ਬਾਕੀ ਥਣ ਲੇਵੇ ਦੀ ਸਾਫ਼ ਆ ਜੀ।
ਹਾਂ ਚੱਲ ਹਾਂ ਹਾਂ ਹਾਂਜੀ,
ਬਾਕੀ ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ।
ਫਿਰ ਚੁਆਈ ਪੂਰੀ ਚੰਗੀ ਹੈ ਜੀ, ਕੋਈ ਆਏ ਨਹੀਂ ਬਈ ਮੰਨ ਕੇ ਚੱਲੋ। ਵੇਖੋ ਤੁਸੀਂ ਬਈ ਪੋਲੀ ਆ ਪੂਰੀ, ਚੁਆਈ ਪੋਲੀ ਆ।
ਠੀਕ ਆ ਜੀ,
ਹਾਂਜੀ।
ਓਕੇ ਜੀ, ਧੰਨਵਾਦ।